ਸਾਡਾ ਕਾਰਨ ਇਹ ਸੀ, ਜੋ ਤੁਹਾਨੂੰ ਪਤਾ ਹੀ ਆ, ਕੁਛ ਦਿਨਾਂ ਤੋਂ ਤੁਹਾਨੂੰ ਮੀਡੀਆ ਜਾਣੂ ਹੋ ਸਾਰੇ ਤੁਸੀਂ, ਹਨਾ? ਤੁਹਾਡਾ ਮੀਡੀਆ ਰਿਕਾਰਡ ਕਰ ਰਿਹਾ, ਪਹਿਲਾਂ ਧੰਨਵਾਦ ਮੀਡੀਆ ਦਾ ਕਰਦਾ ਸਾਰੀ ਦਾ। ਉਹ ਕੁੜੀ ਤੁਸੀਂ ਆਵਾਜ਼ ਚੱਕੀ। ਮੀਡੀਆ ਇੱਕ ਐਸੀ ਚੀਜ਼ ਹੈ, ਜਾਂ ਆਵਾਜ਼ ਚੱਕਣ ਤੇ ਆ ਜਾਣ, ਚੱਕਣ ਤੇ ਆ ਜਾਣ। ਅੱਜ ਜਿਹੜਾ ਇਕੱਠ ਹੋਇਆ, ਅਸ ਸਮਰਥਨ ਦੇਣ ਦੇ ਮਾਰੇ ਅੱਜ ਜੋ ਸਿਮਰਨ ਹੈ, ਜਿਹਨੇ ਦੇਖੋ ਸਾਡੇ ਕੁਝ ਬੰਦੇ ਜਿਹੜੇ ਸਿਮਰਨ ਨੂੰ ਕਹੀ ਜਾਂਦੇ ਨੇ ਦਾਰੂ ਪੀਤੀ ਹੋਈ ਹੈ, ਫਲਾਣਾ ਕਰਿਆ। ਯਾਰ, ਸਾਡੀ ਸਹਿ ਲੋਕਾਂ 'ਚ ਕੀ ਜਾ ਰਹੀ ਹੈ? ਮੈਂ ਤਾਂ ਪੁੱਛਣਾ ਚਾਹੁੰਦਾ, ਉਹ ਸਾਡੀ ਸਹਿ ਕੀ ਸੋਚਣਗੇ ਲੋਕ ਸਾਡੇ ਬਾਰੇ? ਸਾਡੇ ਤੋਂ ਕੌਣ ਪ੍ਰੋਗਰਾਮ ਬੁੱਕ ਕਰਾਊਗਾ? ਕੌਣ ਕੁੜੀਆਂ ਸਾਡੇ ਲਾਊਗਾ?
ਦਾਰੂ ਦਾ ਤਾਂ ਮਾਮਲਾ ਹੈ ਹੀ ਨਹੀਂ ਵਿੱਚ।
ਚਲੋ।
ਮਾਮਲਾ ਹੀ ਗਲਾਸ ਮਾਰਨ ਦਾ ਤੇ ਮੇਰੀ ਡੀ- ਉਹ ਆ ਕੇ ਮੇਰੇ ਤੋਂ ਮਾਫੀ ਮੰਗ ਲਵੇ, ਮਾਮਲਾ ਖਤਮ ਹੋ ਜਾਂਦਾ ਆ।
ਚਲੋ ਸੁਣੋ, ਅਸੀਂ ਤਾਂ ਇਹ ਕਹਿੰਦੇ ਹਾਂ, ਅਸੀਂ ਅੱਜ ਜਿਹੜੀ ਸਾਡੇ ਪੰਜਾਬ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਜੀ ਬੱਬੂ ਬਿੱਟੂ ਜੀ ਬੈਠੇ ਨੇ ਮੁਕਤਸਰ ਤੋਂ, ਸਾਡੇ ਕਮਲ ਧੂਰੀ ਜੀ ਚੇਅਰਮੈਨ ਦੇ ਆਏ ਨੇ, ਸਾਡੇ ਪੰਜਾਬ ਦੇ ਅਹੁਦੇਦਾਰ ਜਲੰਧਰ ਤੋਂ ਕੀਮਤੀ ਕੇਸਰ ਜੀ ਬੈਠੇ ਨੇ, ਸਾਡੇ ਜੋਲੀ ਜੀ ਅਮਰ ਜੋਲੀ ਬੈਠੇ ਨੇ ਫਰੀਦਕੋਟ ਤੋਂ, ਜ਼ਿਲ੍ਹਾ ਪ੍ਰਧਾਨ ਪੰਮਾ ਜੀ ਆਏ, ਇੰਨੀ ਦੂਰੋਂ ਆਏ ਨੇ ਬੰਦੇ, ਸਾਡੇ ਸਤਪਾਲ ਗੋਰੀ ਜਲੰਧਰ ਤੋਂ ਆਏ ਨੇ, ਸਰਹੰਦ ਤੋਂ ਸਾਡੇ ਮਨਦੀਪ ਪ੍ਰਧਾਨ ਜੀ।
ਐਡੀ ਲੰਬੀ ਗੱਲ ਖਿੱਚਣ ਦੀ ਲੋੜ ਹੀ ਨਹੀਂ ਹੈ।
ਅਸੀਂ ਸਾਰੀ ਟੀਮ ਅੱਜ ਸੌ, ਸਵਾ ਸੌ, ਡੇਢ ਸੌ ਬੰਦੇ ਦੀ ਸਾਰੀ ਪੰਜਾਬ ਅਹੁਦੇਦਾਰ ਬੁਲਾਏ ਨੇ, ਜਿਹਦੇ ਵਿੱਚ ਸਾਨੂੰ ਸਿਮਰਨ ਨੂੰ ਇਨਸਾਫ ਨਾ ਮਿਲਿਆ, ਅਸੀਂ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਬੰਦੇ ਦਾ ਇਕੱਠ ਵੀ ਅਸੀਂ ਕਰਕੇ ਕਿੱਥੇ ਵੀ ਦਰਿਆ ਵਿਛਾਉਣ ਦੀ ਲੋੜ ਹੋਵੇ ਉੱਥੇ ਵਿਛਾ ਸਕਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ।
ਕਿਵੇਂ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਕਿਹਾ ਜੇ ਦੇਖੋ ਜੀ, ਇਹਨਾਂ ਨੇ ਉਹਨਾਂ ਨੇ ਗਲਾਸ ਮਾਰਿਆ, ਇਹਨਾਂ ਨੇ ਕਾਰਵਾਈ ਕਰੀ, ਬਾਕੀ ਜਿਹੜੇ ਦੋ ਬੰਦੇ ਰਹਿ ਗਏ ਉਹਨਾਂ ਨੂੰ ਗ੍ਰਿਫਤਾਰ ਕਰੋ। ਇੱਕ ਫੜਿਆ ਨਾ ਹਾਲੇ, ਦੋ ਹੋਰ ਰਹਿ ਗਏ ਨਾ, ਜਲਦੀ ਤੋਂ ਜਲਦੀ ਅਰੈਸਟ ਕਰੋ। ਬਾਕੀ ਸਿਮਰਨ ਬੈਠੀ ਹੈ, ਜੇ ਸਿਮਰਨ ਰਾਜੀਨਾਮਾ ਕਰੂਗੀ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਇਹ ਕੁੜੀ ਦੀ ਤਸੱਲੀ ਕਰਾਉਣੀ ਆ, ਸਾਨੂੰ ਤਾਂ ਵੀ ਕੁੜੀ ਦੀ ਤਸੱਲੀ ਹੋਵੇ, ਕੁੜੀ ਆਪਣੇ ਆਪ ਨੂੰ ਇਕੱਲੀ ਨਾ ਸਮਝੇ, ਕਿਉਂਕਿ ਵੀਰੇ ਅਸੀਂ ਇਹਨਾਂ ਸਿਰ ਤੇ ਕੰਮ ਕਰਦੇ ਹਾਂ, ਇਹਨਾਂ ਸਿਰ ਤੋਂ ਹੀ ਕਮਾਉਂਦੇ ਹਾਂ, ਔਰ ਸਾਡਾ ਅਸੀਂ ਜਦ ਇਹਨਾਂ ਦੇ ਨਾਲ ਨਹੀਂ ਖੜਾਂਗੇ ਯਾਰ, ਕੱਲ੍ਹ ਨੂੰ ਕੌਣ ਖੜੂਗਾ? ਜੋ ਇਹਨਾਂ ਦੇ ਲਫ਼ਜ਼ ਬੋਲੇ ਨੇ, ਸਾਡੇ ਹੈਗੇ ਤਾਂ ਸਾਡੀ ਨੇ ਨਾ ਵਿੱਚੋਂ ਇਹ, ਪਰ ਲਫ਼ਜ਼ ਜੋ ਬੋਲੇ ਨੇ ਮੈਂ ਉਹਨੀ ਨਿਖੇਧੀ ਕਰਦਾ। ਪੰਜਾਬ ਇਸ ਵੱਲੋਂ ਇਹ ਲਫ਼ਜ਼ ਨਹੀਂ ਬੋਲਦੇ ਸੀ। ਜਾਂ ਤੁਸੀਂ ਸਮਝੌਤਾ ਕਰਾਉਣਾ ਸੀ ਕੁੜੀ ਦਾ, ਤੁਸੀਂ ਜਾ ਕੇ ਕਰਾ ਸਕਦੇ ਸੀ, ਪਰ ਕੁੜੀ ਨੂੰ ਯਾਰ ਤੁਸੀਂ ਬਦਨਾਮ ਕਰਿਆ ਯਾਰ। ਇਹ ਕਿਹੜੀ ਕਿਤਾਬ 'ਚ ਲਿਖਿਆ ਯਾਰ? ਨਹੀਂ ਬਦਨਾਮ ਕਰਨਾ ਸੀ ਕੁੜੀ ਨੂੰ। ਸਾਨੂੰ ਪਤਾ ਸਾਡੇ ਤਾਂ ਅੱਗੇ ਬਿਜ਼ਨਸ ਪਹਿਲਾਂ ਕਰੋਨਾ ਨੇ ਖਾ ਲਿਆ, ਨੋਟਬੰਦੀ ਨੇ ਖਾ ਲਿਆ, ਔਰ ਰਹਿੰਦਾ ਖੁੰਦਾ ਆ ਪਾਰਟੀਆਂ ਹੁਣ ਸਾਡੇ ਬਾਰੇ ਕੀ ਸੋਚਣਗੀਆਂ। ਸਾਰੀ ਮੀਡੀਆ ਦਾ ਧੰਨਵਾਦ, ਵੀਰ ਬਣ ਕੇ ਇੰਨਾ ਹੀ ਮੈਂ ਬੋਲਦੇ ਤੁਹਾਨੂੰ ਕਹਿੰਦਾ ਵੀ ਇਹਨਾਂ ਤੁਸੀਂ ਸਾਥ ਦੇ ਰਹੇ ਹੋ, ਬਿਲਕੁਲ ਧੰਨਵਾਦ। ਸਾਰੀ ਮੈਨੇਜਮੈਂਟ ਬੈਠੀ ਹੈ ਸਾਡੀ, ਸਾਡੇ ਵਾਈਸ ਪ੍ਰਧਾਨ ਜੀ ਬੈਠੇ ਨੇ, ਸਾਡੇ ਸਿਮਰਨ ਜੀ ਬੈਠੇ ਨੇ, ਸਾਡੇ ਇਸ ਮੁੰਡੇ ਨੇ ਸਾਰਾ ਕੰਮ ਕਰਿਆ ਉਰੇ। ਹਾਂਜੀ
ਸਰ, ਤੁਸੀਂ ਪ੍ਰਧਾਨ ਹੋ, ਤੁਸੀਂ ਸੇਫਟੀ ਦੀ ਮੰਗ ਕਰਦੇ ਹੋ, ਇਸ ਤਰ੍ਹਾਂ ਦੇ ਅੱਗੇ ਤੋਂ ਕਾਂਡ ਨਾ ਹੋਵੇ ਤੇ ਸਟੇਜਾਂ ਤੇ ਇਸ ਤਰ੍ਹਾਂ ਦਾ ਨਾ ਹੋਵੇ, ਤਾਂ ਤੁਸੀਂ ਮੰਗ ਕਰਦੇ ਹੋ?
ਜ਼ਰੂਰ ਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਅਸੀਂ, ਪਰ ਜੀ ਮੈਂ ਦੱਸਦਾ ਪ੍ਰਸ਼ਾਸਨ ਉੱਥੇ ਕੀ ਕਰੂ। ਹੁਣ ਜੋ ਵੀ ਵਿਆਹ 'ਚ ਹੈ, ਇੱਕ ਵਿਆਹ 'ਚ ਤੁਸੀਂ ਵਿਆਹ ਮਤਲਬ ਤੁਹਾਡੇ ਘਰੇ ਵਿਆਹ ਹੈ, ਤੁਸੀਂ ਵਿਆਹ ਵਾਲਾ ਬੁੱਕ ਕਰੇ ਸਾਨੂੰ, ਤੁਹਾਨੂੰ ਕੀ ਪਤਾ ਤੁਹਾਡਾ ਦੋਸਤ ਕੋਈ ਖਰਾਬੀ ਕਰ ਗਿਆ ਜੀ, ਤੁਹਾਡਾ ਤੁਹਾਡਾ ਤਾਂ ਕੋਈ ਕਸੂਰ ਨਹੀਂ ਉਹਦੇ 'ਚ।
ਪਾਰਟੀ ਦਾ ਘਰ ਦਾ ਕੋਈ ਕਸੂਰ ਨਹੀਂ, ਰਿਸ਼ਤੇਦਾਰ ਕੋਈ ਇਹੋ ਜਿਹੀ ਹਰਕਤ ਕਰਦਾ। ਵੈਸੇ ਤਾਂ ਮੈਂ ਇੱਕ ਗੱਲ ਦੱਸੀ, ਪ੍ਰੋਗਰਾਮ ਬਹੁਤ ਲਾਉਂਦੇ ਨੇ, ਪਰ ਰਿਸ਼ਤੇਦਾਰ ਨੂੰ ਕੰਟਰੋਲ ਕਰਨ ਲਈ ਬੰਦੇ ਵੀ ਤਿਆਰ ਰਹਿੰਦੇ ਨੇ ਉੱਥੇ। ਰਿਸ਼ਤੇਦਾਰ ਉਹਨਾਂ ਦੇ ਉੱਥੇ ਆਉਣ ਕੇ ਲਈ ਉੱਥੇ ਨੇ ਜਿੱਥੋਂ ਬੰਦਾ ਆਪ ਹੀ ਖਰਾਬੀ ਹੋ ਜਾਏ। ਮੈਂ ਤਾਂ ਪਾਰਟੀ ਨੂੰ ਅਰਜ਼ ਕਰਦਾ ਵੀ ਤੁਸੀਂ ਇਹੋ ਜਿਹੇ ਮਾਹੌਲ ਤੋਂ ਬਚੋ। ਵਿਆਹ ਵਾਲੇ ਯਾਰ ਦੋਸਤੀ ਹੋ ਜੇ ਬੁਲਾਓ ਜਿਹੜਾ ਤੁਹਾਡਾ ਵਿਆਹ ਪੂਰ ਚੜ੍ਹ ਸਕੇ। ਕਿਸੇ ਵੀ ਇਕੱਲੇ ਬੰਦੇ ਨਾਲ ਇੰਨਾ ਵੱਡਾ ਤੁਹਾਡਾ ਫੰਕਸ਼ਨ ਦਸ ਲੱਖ ਰੁਪਏ ਲੱਗ ਜਾਂਦਾ, ਉਹ ਵਿਆਹ ਖਰਾਬ ਹੋ ਜੇ, ਉੱਤੋਂ ਦਾ ਤੁਹਾਨੂੰ ਪਰੇਸ਼ਾਨੀ, ਉੱਤੋਂ ਸਾਨੂੰ ਪਰੇਸ਼ਾਨੀ।
ਪ੍ਰਧਾਨ ਜੀ, ਜਿਵੇਂ ਆਰਗੇਨਾਈਜ਼ਰ ਨੇ ਕੁੜੀਆਂ ਹਾਇਰ ਕਰਦੇ ਨੇ, ਲੈ ਕੇ ਜਾਂਦੇ ਨੇ, ਕੀ ਲੱਗਦਾ ਉਹਨਾਂ ਦਾ ਫਰਜ਼ ਬਣਦਾ ਕਿ ਉਹਨਾਂ ਕੁੜੀਆਂ ਸੇਫਟੀ ਕਰਨ? ਪਰ ਜਿਹੜੇ ਸਿਮਰ ਨੂੰ ਲੈ ਕੇ ਗਏ ਸੀ, ਉਹ ਸਿਮਰ ਦੇ ਖਿਲਾਫ ਹੀ ਖੜੇ ਹੋ ਗਏ।
ਦੇਖੋ ਜੀ, ਸਾਰੇ ਓਨਰ ਇਹੋ ਜਿਹੇ ਨਹੀਂ ਹੁੰਦੇ, ਇਹ ਸਾਰੇ ਓਨਰ ਬੈਠੇ ਨੇ ਅੱਜ ਸਿਮਰਨ ਦੇ ਹੈਲਪ ਵਿੱਚ ਆਏ ਨੇ ਨਾ, ਆਏ ਨੇ ਨਾ, ਸਾਰੇ ਨਹੀਂ ਹੁੰਦੇ। ਇਹ ਇੱਕਾ ਦੁੱਕੀ ਹੁੰਦੇ ਨੇ ਜਿਹੜੇ ਬੰਦੇ ਆਪ ਹੀ ਡਾਊਨ ਹੋ ਜਾਂਦੇ ਨੇ। ਉਹ ਕੋਈ ਮਾੜਾ ਨਹੀਂ ਹੈ, ਕੋਈ ਰੇਂਜਰ ਮਾੜਾ ਨਹੀਂ ਹੈ, ਕੋਈ ਡੀਜੇ ਵਾਲਾ ਮਾੜਾ ਨਹੀਂ ਹੈ, ਪਰ ਕੁਛ ਬੰਦੇ ਇਹ ਜਿਹੇ ਹੁੰਦੇ ਨੇ ਜਿਹੜੇ ਹੁਣ ਮੇਰੀ ਗੱਲ ਸੁਣੋ, ਜਿਹੜੇ ਸਿਮਰਨ ਲੈ ਕੇ ਗਏ ਨੇ, ਸੁਣੋ, ਉਹ ਸਿਮਰਨ ਦੇ ਖਿਲਾਫ ਹੋ ਗਏ ਜੀ। ਦੱਸੋ ਇਹ ਕੋਈ ਇਨਸਾਫ ਦੀ ਗੱਲ ਹੈ?
ਇਹ ਗੱਲ ਉਹਨਾਂ ਦੀ ਗਲਤ ਆ, ਬਹੁਤ ਬਹੁਤ ਗਲਤ ਗੱਲ ਹੈ।
ਤੁਸੀਂ ਚਲੋ ਸਿਮਰਨ ਦੀ ਗਲਤੀ ਸੀ, ਮੈਂ ਕਹਿੰਦਾ ਗਲਤੀ ਹੋ ਗਈ, ਤੁਸੀਂ ਯਾਰ ਬਿਠਾ ਦਿੰਦੇ ਤੁਹਾਡੀ ਆਖਰ ਤੇ ਤੁਸੀਂ ਆਖਰ ਤਵਾ ਲਾ ਰਹੇ ਹੋ, ਸਾਰੀ ਸਾਡੀ ਕਲਚਰ ਬਦਨਾਮ ਕਰਤਾ ਤੁਸੀਂ। ਤੁਸੀਂ ਛੱਡਿਆ ਕੀ ਆ? ਪਾਰਟੀਆਂ ਤੇ ਕਿਸੇ ਜਾਊਗੀ ਜਾਂ ਸਿਮਰਨ ਦੀ ਗਲਤੀ ਹੋ ਵੀ ਗਈ ਸੀ, ਮੈਂ ਇਹ ਨਹੀਂ ਕਹਿੰਦਾ ਨਾ ਹੋ ਗਈ ਸੀ, ਤੁਸੀਂ ਯਾਰ ਬਹਿ ਕੇ ਸਮਝੌਤਾ ਕਰਾਉਂਦੇ, ਉਹਨੂੰ ਸਮਝਾਉਂਦੇ ਵੀ ਕਲਚਰ ਸਿਮਰਨ ਤੇਰੀ ਗਲਤੀ ਹੈ, ਇਹ ਨਹੀਂ ਹੋਣਾ ਸੀ, ਬਲਕਿ ਉਹਨੂੰ ਬਦਨਾਮ ਕਰਦਾ ਕੁੜੀ ਨੂੰ। ਜੇ ਕੁੜੀ ਰਾਜੀਨਾਮਾ ਕਰੂਗੀ ਤਾਂ ਆਪ ਕਰੂਗੀ, ਕੋਈ ਧੱਕੇ ਨਾਲ ਨਹੀਂ ਕਰਾ ਸਕਦਾ ਕਿਸੇ ਦਾ ਰਾਜੀਨਾਮਾ। ਇਹਦਾ ਮਨ ਕਰੂਗਾ ਕਰੇ, ਅਸੀਂ ਇਹਦੇ ਨਾਲ ਹੈ, ਇਹਦਾ ਮਨ ਨਹੀਂ ਕਰੂਗਾ ਤਾਂ ਵੀ ਅਸੀਂ ਨਾਲ ਹੈ।
ਦੂਜਾ ਗਰੁੱਪ ਹੁਣ ਜਿੱਦਾਂ ਜਿਹੜੇ ਸਿਮਰਨ ਦੇ ਖਿਲਾਫ ਆ, ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਚੱਲਦੀ? ਤੁਸੀਂ ਪ੍ਰਧਾਨ ਹੈਗੇ ਹੋ, ਤੁਸੀਂ ਕੋਈ ਜਰੀਆ ਬਣਾ ਰਹੇ ਹੋ ਕੁਛ ਇੱਦਾਂ ਦਾ ਕੀ ਤੁਸੀਂ?
ਦੇਖੋ ਜੀ ਸਾਨੂੰ, ਦੇਖੋ ਜੀ ਮੇਰੀ ਬੇਨਤੀ ਸੁਣੋ, ਸਾਡਾ ਸਿਸਟਮ ਆਪਣਾ, ਸਾਡਾ ਚੌਦਾਂ ਸਾਲ ਤੋਂ ਚੱਲ ਰਿਹਾ ਜੀ, ਉਹ ਦੋ ਤਿੰਨ ਸਾਲਾਂ ਤੋਂ ਚਲਾਇਆ। ਉਹਨਾਂ ਨਾਲ ਜ਼ਿਆਦਾ ਭੰਗੜੇ ਵਾਲੇ ਤੇ ਕੁੜੀਆਂ ਜੁੜੇ, ਸਾਡੇ ਨਾਲ ਡੀਜੇ ਵਾਲੇ ਜੁੜੇ। ਅਸੀਂ ਕਹਿਣ ਦਾ ਮਕਸਦ ਹੈ ਜੀ, ਚਾਹੇ ਉਹ ਭੰਗੜੇ ਵਾਲੇ ਨੇ, ਹੁਣ ਭੰਗੜੇ ਵਾਲਾ ਪ੍ਰਧਾਨ ਵੀ ਆਇਆ ਉਰੇ, ਭੰਗੜੇ ਵਾਲਾ ਦਾ ਬੰਟੀ। ਮੇਰਾ ਕਹਿਣ ਦਾ ਮਤਲਬ ਸਾਰੇ ਹੈ ਤਾਂ ਇੱਕੋ ਹੀ ਨਾ ਸੀ ਵੀ ਸਾਨੂੰ ਬਦਨਾਮ ਨਹੀਂ ਕਰਨਾ ਚਾਹੀਦਾ ਸੀ। ਮੇਰੀ ਤਾਂ ਉਹਨਾਂ ਨੂੰ ਭਰਾਵਾਂ ਨੂੰ ਸੋਚ ਹੈ, ਸਾਡੇ ਹੈਗੇ ਤਾਂ ਸਾਡੀ ਚ ਨੇ ਉਹ ਭਰਾਓ, ਜਾਂ ਤੁਹਾਡੇ ਤੋਂ ਗੱਲ ਕੋਈ ਪੂਰ ਨਹੀਂ ਚੜਦੀ ਨਾ, ਉਹਨੂੰ ਹੋਰ ਵਿਗਾੜਿਆ ਨਾ ਕਰੋ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਹੋਰ ਨਾ ਉਹਨੂੰ ਉਲਝਾਉਣ ਦੀ ਕੋਸ਼ਿਸ਼ ਕਰੋ। ਇਹਨਾਂ ਨੇ ਤਾਂ ਸਮਝੌਤਾ ਹੁਣ ਅਸੀਂ ਤਾਂ ਵੀ ਨਹੀਂ ਹੋਣ ਦਿੰਦੇ ਇਹੋ ਜਿਹੇ ਬਿਆਨ ਦੇ ਕੇ। ਹੁਣ ਦੱਸੋ ਜੀ ਕਿੱਥੋਂ ਸਮਝੌਤਾ ਹੋ ਜੂ? ਜਦੋਂ ਆਪਾਂ ਯਾਰ ਇੱਕ ਬਹਿ ਕੇ ਸਮਝੌਤੇ ਨੇ, ਤੁਸੀਂ ਤਾਂ ਮੀਡੀਆ ਚੱਲ ਪਈ ਯਾਰ, ਐ ਨਹੀਂ ਸਮਝੌਤੇ ਹੁੰਦੇ ਬੈਠ ਕੇ ਸਹੀ ਤਰੀਕੇ। ਮੈਂ ਤਾਂ ਇਹੀ ਰਾਏ ਦਊਂਗਾ ਭਰਾਵਾਂ ਨੂੰ ਉਹਨਾਂ ਨੂੰ ਵੀ ਤੁਸੀਂ ਹੁਣ ਬਹੁਤ ਹੋ ਗਈ ਵੀਡੀਓ ਤੁਹਾਡੀ, ਹੁਣ ਤੁਸੀਂ ਦੱਸੋ ਕੱਲ ਕੱਲ ਕੱਲ।
ਮੀਡੀਆ ਨੇ ਇੱਕ ਨਾ, ਮੈਂ ਮੀਡੀਆ the he thank you ਕਰੂੰਗੀ ਕਿਉਂਕਿ ਇਹ ਰੱਬ ਬਣ ਕੇ ਮੇਰੇ ਘਰੇ ਆਏ ਨੇ, ਠੀਕ ਹੈ ਨਾ? ਜੇ ਮੈਂ ਦਰਖਾਸਤ ਲਿਖਾ ਦਿੱਤੀ, ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ, ਕਦੋਂ ਤੱਕ ਮੈਨੂੰ ਇਨਸਾਫ ਮਿਲਦਾ। ਮੈਨੂੰ ਅਸਲੀ ਇਨਸਾਫ ਜਿਹੜਾ ਆ ਮੀਡੀਆ ਨੇ ਹੀ ਦਿਲਵਾਇਆ ਹੈਗਾ ਆ, ਠੀਕ ਆ? ਜੋ ਸੱਚੀ ਜਿਹੜੀ ਗੱਲ ਹੈ, ਠੀਕ ਹੈ ਨਾ? ਮੈਂ ਉੱਥੇ ਦਰਖਾਸਤ ਲਗਾ ਕੇ ਆ ਗਈ ਸੀ। ਅੱਛਾ, ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲ ਗਈ, ਕਦੋਂ ਨਹੀਂ। ਉਹਨੂੰ ਮੈਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਭਾਜੀ ਉਹ ਕੀ ਕਹਿੰਦੇ ਆ, ਕੀ ਨਾਮ ਸੀ ਉਹਦਾ, ਦੂਜੇ ਦਾ ਨਾਮ ਕੀ ਸੀਗਾ ਜਿਹਦਾ ਸ਼ੋਅ ਸੀ, ਉਹਦਾ ਨਾਮ
ਬੈਨੀਪਾਲ।
ਬੈਨੀਪਾਲ ਦਾ ਸ਼ੋਅ ਸੀਗਾ, ਤੇ ਬੈਨੀਪਾਲ ਉਹ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ? ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ, ਮੈਂ ਸਿਰਫ ਇਹ ਪੁੱਛਿਆ ਸੀ ਕਿ ਉਹ ਬੈਨੀਪਾਲ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ ਹੈ, ਬਸ ਇਹੀ ਕਿਹਾ ਸੀ। ਉਹ ਇਹ ਮੈਨੂੰ ਮੇਰੇ ਘਰੇ ਆ ਕੇ ਮੈਨੂੰ ਬੋਲਦੇ ਕਿ ਪੁੱਤ ਆਹ ਆਹ ਗੱਲ ਸੀ, ਇਸ ਕਰਕੇ ਮੇਰੀ ਮਜਬੂਰੀ ਸੀ, ਇਸ ਕਰਕੇ ਮੈਂ ਮਨਾ ਕਰ ਰਿਹਾ ਵਾਂ। ਉਹ ਨਹੀਂ, ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ। ਜਿਹੜੀ ਸਿੱਧੀ ਗੱਲ, ਹੁਣ ਬਾਅਦ ਵਿੱਚ ਤੁਸੀਂ ਘਰੇ ਆ ਕੇ ਸਮਝੌਤੇ ਕਰਦੇ ਫਿਰਦੇ ਹੋ ਜਾਂ ਕੁਛ ਕਰਦੇ ਫਿਰਦੇ ਹੋ। ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ। ਜਿਹੜੇ ਬੰਦੇ ਉਹਨਾਂ ਨੇ ਮੇਰਾ ਬਾਇਕਾਟ ਕੀ ਕਰਨਾ ਆ, ਮੈਂ ਉਹਨਾਂ ਦਾ ਬਾਇਕਾਟ ਕਰਤਾ। ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ, ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ, ਠੀਕ ਹੈ, ਉਹੀ ਪ੍ਰਧਾਨ ਨੇ, ਉਹੀ ਸਭ ਕੁਝ ਨੇ, ਠੀਕ ਹੈ, ਜਿਹੜੇ ਮੇਰੇ ਨਾਲ ਖੜੇ ਨੇ। ਤੇ ਜਿਹੜੇ ਬੰਦੇ ਉਹ ਮੇਰੇ ਖਿਲਾਫ ਨੇ, ਤੇ ਉਹਨਾਂ ਨੇ ਮੇਰਾ ਉਦਣ ਕਿਹਾ ਨਾ, ਲਾਡੀ ਗਿੱਲ ਨੂੰ ਮੈਂ ਅੱਜ ਜਵਾਬ ਦੇਣੀ ਆ, ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਏ ਉਹ ਬਾਇਕਾਟ ਕਰਨ ਵਾਲੇ ਹੁੰਦੇ ਕੌਣ ਆ? ਇਸ ਲਾਈਨ ਚੋਂ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ? ਠੀਕ ਹੈ ਨਾ?
ਸਿਮਰਨ, ਪਰਸਨਲ ਲਾਈਫ ਤੇ ਤੁਹਾਡੇ ਉਤਰ ਆਏ ਨੇ, ਕੁਝ ਵਿਆਹ ਦੀ ਗੱਲਾਂ ਇਦਾਂ ਦੀ ਚੱਲ ਪਈਆਂ ਨੇ, ਉਹ ਲੈ ਕੇ ਆ ਗਏ ਨੇ।
ਹਾਂਜੀ, ਉਹ ਤਾਂ ਬੇਸ਼ੱਕ ਮੇਰੀਆਂ ਪਰਸਨਲ, ਜੇ ਮੈਂ ਕਿਸੇ ਦੀ ਉਹਨਾਂ ਦੀਆਂ ਪਰਸਨਲ 'ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ। ਅਲੀਸ਼ਾ ਨੂੰ ਹੁਣ ਮੈਨੂੰ ਰਾਤ ਨੂੰ ਉਹ ਵੀਡੀਓ ਕਾਲ ਕਰਕੇ ਸੌਰੀ ਬੋਲ ਰਹੀ ਜਾਂ ਕੁਛ ਵੀ ਬੋਲੀ, ਰੋ ਰਹੀ ਆ ਮੇਰੇ ਅੱਗੇ। ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ। ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ, ਹੁਣ ਤੁਸੀਂ ਕਹਿ ਰਹੇ ਹੋ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼।
ਤੁਹਾਡੇ ਘਰੇ ਕੌਣ ਆਇਆ ਸੀ ਪ੍ਰਧਾਨ ਕੱਲ ਮਾਫੀ ਮੰਗਣ?
ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ, ਆਪਦੀ ਆਕੜ 'ਚ ਹੀ ਆਏ ਸੀ ਉਦੋਂ ਵੀ ਮਾਫੀ ਮੂਫੀ ਮੰਗਣ।
ਅੱਛਾ, ਨਹੀਂ, ਰਾਤ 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 ਰਾਤ
ਰਾਤ, ਹਾਂ ਰਾਤ ਵੀ ਪਹਿਲੀ ਵਾਰ ਤਾਂ ਆਇਆ ਹੀ ਨਹੀਂ ਕੋਈ।
ਅੱਛਾ।
ਜਦੋਂ ਆਹ ਮਾਮਲਾ ਸਾਰਾ ਜੀ ਅੱਗ ਵਾਂਗੂ ਫੈਲਿਆ ਤੁਹਾਡੀ ਵਜ੍ਹਾ ਨਾਲ, ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ ਮੇਰੀ ਜਿਹੜੀ ਕੀ ਕਹਿੰਦੇ ਆਵਾਜ਼ ਸੀ ਉਹ ਪਹੁੰਚੀ ਹੈ। ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ, ਸਾਰਿਆਂ ਦੀ ਮਿਹਰਬਾਨੀ ਨਾਲ, ਮੀਡੀਆ ਦੀ ਮਿਹਰਬਾਨੀ ਨਾਲ, ਠੀਕ ਹੈ ਜੀ। ਦੂਸਰੀ ਗੱਲ, ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਜਾਂਗੀ, ਛੱਡ ਦਾਂਗੀ, ਇਹ ਕਰ ਦਾਂਗੀ। ਦੇਖੋ ਜੀ, ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ। ਜੇ ਤੂੰ ਉਹਨੂੰ ਪ੍ਰਧਾਨ ਬਣਾਇਆ ਸੀ, ਤੈਨੂੰ ਕੁੜੀਆਂ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ, ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੂੰ ਉਹਨਾਂ ਦੇ ਵਿੱਚ ਜਾ ਕੇ ਖੜ ਜਾ, ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ, ਠੀਕ ਹੈ ਨਾ? ਹੁਣ ਉਹ ਜਿਹੜੇ ਉਹਨੇ ਉਹਨੇ ਕਿਹਾ ਹਾਂਜੀ ਜੀ ਹਾਂਜੀ ਦਾਰੂ ਪੀਤੀ ਹੋਈ ਸੀ। ਬੰਦਾ ਨੂੰ ਪੁੱਛਿਆ ਤੂੰ ਉੱਥੇ ਮੌਜੂਦ ਸੀ, ਤੂੰ ਉੱਥੇ ਹੈ ਸੀ? ਮੈਂ ਤਾਂ ਕਹਿੰਦੀ ਆ ਮੇਰਾ ਸਿਰ ਖਾਣ ਨਾਲੋਂ ਨਾ ਉਹਨਾਂ ਨੂੰ ਇੱਕ ਵਾਰੀ ਚੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਜਾਵੇ। ਮੈਂ ਚਾਹੁੰਦੀ ਹਾਂ ਅਲੀਸ਼ਾ ਨੂੰ ਤੇ ਜਿਹੜੇ ਇਹ ਮੇਰੇ ਖਿਲਾਫ ਆ ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ। ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ samrala police ਸਟੇਸ਼ਨ ਪਹੁੰਚੀ ਨਹੀਂ, ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ।
ਜਿਹੜੇ ਬੰਦੇ, ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ ਵੀਹ ਵਾਰੀ ਪਰਖਿਆ ਹੋਵੇ, ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ। ਮੀਡੀਆ ਨੂੰ ਮੈਂ ਖੁਦ ਕਿਹਾ ਸੀ ਮੈਂ ਉੱਥੇ ਆ ਰਹੀ ਹਾਂ, ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ? ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ ਥਾਣੇ 'ਚ ਕੀ ਕਰਦੇ ਫਿਰਦੇ ਸੀਗੇ? ਮੇਰੇ ਘਰੇ ਆਉਂਦੇ, ਠੀਕ ਹੈ ਨਾ? ਮੇਰੇ ਘਰੇ ਆਉਣਾ ਚਾਹੀਦਾ ਸੀ ਸਰ ਜੀ ਇਹਨਾਂ ਨੂੰ। ਇਹ ਉੱਥੇ ਕੀ ਲੈਣ ਗਏ ਜੇ ਇੰਨਾ ਹੀ ਇਹਨਾਂ ਦਾ ਉਹ ਸੀਗਾ ਤਾਂ?
ਸਿਮਰ, ਹੁਣ ਤੁਹਾਡੇ ਘਰ
ਸਿਮਰ, ਜਿਨ੍ਹਾਂ ਨਾਲ ਤੁਹਾ- ਜਿਨ੍ਹਾਂ ਜਿਨ੍ਹਾਂ ਦੇ ਖਿਲਾਫ
ਜਿਹੜੇ ਮੇਰੇ ਨਾਲ ਖੜੇ ਨੇ, ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ, ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ, ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ, ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੀ ਮੇਰੀ ਸਪੋਰਟ 'ਚ ਖੜੇ ਨੇ।
ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਕੀ ਤੁਸੀਂ ਉਹਨਾਂ ਨੂੰ ਮਾਫ ਕਰਨ ਨੂੰ ਤਿਆਰ ਹੋ ਜਿਹੜੇ?
ਦੇਖੋ ਜੀ, ਇਹ ਇੱਕ ਮੈਂ ਬ੍ਰੋਡਕਾਸਟ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ। ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਬਈ ਮੁੰਡੇ ਵੀ ਮਾੜੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ, ਠੀਕ ਹੈ। ਪਰ ਇਹ ਜੇ ਤੁਸੀਂ ਕਹੋ ਕਿ ਇਹ ਚੀਜ਼ਾਂ ਮੈਂ ਰਿਸ਼ਵਤ ਲੈ ਕੇ ਬੋਲ ਰਹੀ ਹਾਂ ਜਾਂ ਕੁਛ ਬੋਲ ਰਹੀ ਹਾਂ। ਅੱਛਾ, ਉਹਨਾਂ ਨੇ ਮੁੰਡਾ ਤਾਂ ਫੜ ਲਿਆ, ਠੀਕ ਹੈ, ਉਹਦਾ ਨਕਾਬ ਬਣਾ ਕੇ ਆਪਸ ਵਿੱਚ ਪੁਲਿਸ ਵਾਲੇ ਵੀਡੀਓ ਬਣਾ ਰਹੇ ਨੇ ਕੈਮਰੇ ਰੱਖ ਕੇ।
ਉਹ ਫੇਕ ਵੀਡੀਓ ਕਹਿ ਰਹੇ ਨੇ ਜੀ, ਉਹ ਕਹਿੰਦੇ ਕਿ ਫੇਕ ਵੀਡੀਓ ਹੈ, ਇਹ ਵੀਡੀਓ ਉਹਨਾਂ ਦੀ ਨਹੀਂ ਹੈਗੀ। ਉਹ ਨਹੀਂ, ਉਹ ਵੀਡੀਓ ਉਹਨਾਂ ਦੀ ਨਹੀਂ ਹੈਗੀ, ਉਹ ਫੇਕ ਹੈ ਵੀਡੀਓ।
ਠੀਕ ਹੈ ਵੀਡੀਓ।
ਉਹ ਕਿਹਨਾਂ ਨੇ ਬਣਾਤੀ ਫਿਰ?
ਉਹ ਫੇਕ, ਉਹ ਵੈਸੇ ਕਿਸੇ ਨੇ ਸੋਸ਼ਲ ਮੀਡੀਆ ਤੇ ਫੇਕ ਵੀਡੀਓ ਪਾਤੀ। ਪਰ ਅਸ- ਗੱਲ ਸਵਾਲ ਇੱਥੇ ਆਉਂਦਾ ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਖਿਲਾਫ ਤੁਸੀਂ ਪਰਚਾ ਕਰਾਇਆ ਉਹ ਮਾਫ।
ਜਿਹੜੇ ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ, ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ, ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ, ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ, ਜਿੱਦਾਂ ਮੇਰੀ ਬਦਨਾਮੀ, ਮੈਂ ਐਡੀ ਮੇਰੀ ਬਦਨਾਮੀ ਹੋਈ ਹੈ ਇਸ ਚੀਜ਼ ਬਦਲੇ, ਤੇ ਜਿਹੜੇ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ, ਠੀਕ ਆ, ਚੰਗਾ ਹੋਇਆ, ਚਲੋ ਜੋ ਵੀ ਹੈ। ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਤੇ ਜਿਹੜੀ ਜਿਹੜੀ ਮੇਰੀ ਗੱਲ ਸੀਗੀ, ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮੂਹਰੇ ਆ ਕੇ ਨਕਾਬ ਢੱਕ ਕੇ ਨਾ ਆਵੇ, ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ, ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ, ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ, ਲੇਕਿਨ ਇੱਕ ਵਾਰੀ ਆ ਜਾਵੇ, ਉਹ ਮੰਨ ਲਵੇ। ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਉਂਗੀ ਉਹ ਮੰਨ ਜਾਵੇ। ਮੇਰਾ ਫੋਨ ਕਿੱਥੇ ਗਿਆ?
ਤੇ ਸਿਮਰ, ਹੁਣ ਅੱਗੇ ਕੀ? ਅੱਜ ਤਾਂ ਤੁਸੀਂ ਇਕੱਠ ਕਰ ਲਿਆ ਵਾ, ਅੱਗੇ ਕੀ ਹੁਣ ਤੁਸੀਂ ਸੋਚਿਆ, ਅੱਗੇ ਕੀ ਪਲੈਨਿੰਗ ਹੈਗੀ ਤੁਹਾਡੀ?
ਫੋਟੋਆਂ ਭੇਜੀਆਂ ਉਹਨਾਂ ਦੀਆਂ ਕਿ ਤੁਸੀਂ ਪਹਿਚਾਣ ਕਰੋ ਇਹਨਾਂ ਦੀ।
ਇਹ ਜਿਹੜੇ ਮੁੰਡੇ ਫੜੇ ਜੀ, ਉਹਨਾਂ ਦੀ ਪਛਾਣ ਤੁਸੀਂ ਕਰਾਉਣ ਲੱਗੇ?
ਦੇਖੋ, ਇਹ ਮੁੰਡੇ ਜੀ ਉੱਥੇ ਵਿਆਹ ਤੇ ਮੌਜੂਦ ਸੀਗੇ। ਇੱਕ ਮਿੰਟ, ਸਭ ਤੋਂ ਪਹਿਲਾਂ ਤੁਸੀਂ
ਇੱਕ ਮਿੰਟ, ਇੱਕ ਸੈਕਿੰਡ ਕਰ ਲਓ, ਆਪਣੇ ਸਾਹਮਣੇ ਰੱਖ ਲਓ, ਸਾਹਮਣੇ। ਇੱਕ ਹਿਲਾਓ ਨਾ ਮੋਬਾਈਲ, ਹਿਲਾਓ ਨਾ, ਹਿਲਾਓ ਨਾ, ਨੀਚੇ ਰੱਖੋ, ਆਪਣੇ ਕੋਲ, ਆਪਣੇ ਕੋਲ।
ਇੱਕ ਇੱਕ ਗਲਤ ਕਰ ਲਓ, ਇੱਕ ਗਲਤ ਕਰ ਲਓ ਮੋਬਾਈਲ ਥੋੜਾ ਨੇੜੇ ਕਰ ਲਓ ਆਪਣੇ।
ਇਹ ਕੌਣ ਹੈ ਜੀ ਮੁੰਡਾ ਜਿਹੜੀ ਪਹਿਲੀ ਫੋਟੋ ਦਿਖਾ ਰਿਹਾ ਹੈ?
ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ, ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ, ਠੀਕ ਹੈ।
ਦੇਖੋ, ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ।
ਇਹ ਪੁਲਿਸ ਦਾ ਜਿਹੜਾ ਰੀਡਰ ਜਿਹੜਾ ਏਸੀਪੀ ਦਾ ਰੀਡਰ, ਉਹ ਤੁਸੀਂ ਕਹਿ ਰਹੇ ਹੋ ਤੁਸੀਂ?
ਮੈਨੂੰ ਨਹੀਂ ਜੀ ਪਤਾ, ਮੇਰੇ ਵਾਸਤੇ ਇਹ ਆਡੀਅੰਸ ਸੀਗੀ ਉਸ ਦਿਨ, ਠੀਕ ਹੈ ਨਾ?
ਓਕੇ,
ਉਹ ਪੁਲਿਸ ਦਾ ਲੀਡਰ ਸੀ, ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ।
ਯਾਨੀ ਕਿ ਇਹ ਸ਼ਖਸ ਉਹ ਨਹੀਂ ਹੈਗਾ ਜਿਹਨੇ ਗਲਾਸ ਮਾਰਿਆ ਸੀਗਾ,
ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ, ਰਾਈਟ ਨਾ? ਉਸ ਵੇਲੇ ਮੇਰਾ ਉਹ ਆਡੀਅੰਸ ਸੀਗਾ ਤੇ ਉਸ ਟਾਈਮ ਮੈਂ ਇੱਕ ਪਰਫਾਰਮਰ ਸੀਗੀ, ਜਿਹਨੂੰ ਆਪਾਂ ਡਾਂਸਰ ਕਹਿ ਦਿੰਦੇ, ਉਹ ਸੀਗੀ। ਤੇ ਲੇਕਿਨ ਜਿਹੜਾ ਮੁੱਦਾ ਪਹਿਲਾਂ ਵੀ ਆਪਣਾ ਉੱਠਿਆ ਕਿ ਦੇਖੋ ਜੀ, ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ, ਠੀਕ ਹੈ, ਤੇ ਉਸ ਉਸ ਬੰਦੇ ਨੂੰ ਇਹ ਪੇਸ਼ ਕਿਉਂ ਨਹੀਂ ਕਰ ਰਹੇ? ਉਹਦੇ ਨਾਲ ਮੇਰੀ ਕੀ ਸੀ ਡੀਜੇ ਦਾ ਨਾਮ, ਸਟੇਟ ਬੈਣੀਪਾਲ ਨੇ ਇਹ ਪਛਾਣਨ ਤੋਂ ਇਨਕਾਰ ਕਿਉਂ ਕੀਤਾ? ਜਰਾ ਹੁਣ ਮੈਂ ਉਹਨੂੰ ਖਿੱਚਾਂ ਵਿੱਚ ਇਸ ਮਾਮਲੇ ਦੇ ਵਿੱਚ ਕਿ ਤੂੰ ਮੁੱਕਰਦਾ ਕਿਉਂ ਪਿਆ ਹੋਇਆ, ਤੂੰ ਮੇਰੇ ਖਿਲਾਫ ਉਲਟਾ। ਜੇ ਉਹਨੇ ਦਾਰੂ ਪੀਤੀ ਹੋਈ ਸੀ ਜੀ, ਉਹ ਤੁਹਾਡੇ ਬਿਆਨ ਨਹੀਂ ਰਲਦੇ, ਉਹ ਕਹਿੰਦਾ ਉਹ ਵੀਡੀਓ ਪਾਈ ਆ, ਉਹ ਵੀਡੀਓ ਆਹ ਕੀ ਗੱਲਾਂ ਹੋਈਆਂ? ਮੈਂ ਜਿਹੜੀ ਵੀਡੀਓ ਬੱਚੀਆਂ ਨਾਲ ਨੱਚਦੀ ਪਈ ਆ, ਉਹ ਵੀਡੀਓ ਉਸੇ ਦਿਨ ਦੀ ਆ, ਤੇ ਜਿਹੜੀ ਇਹਨਾਂ ਨੇ ਮੇਰੀ ਵਾਇਰਲ ਹੋਈ ਉਹ ਵੀ ਉਸੇ ਦਿਨ ਦੀ ਹੈ ਨਾ। ਤੇ ਦੂਜਾ ਇੱਕ ਬੰਦਾ ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਕਹਿ ਰਿਹਾ ਵਾ ਕਿ ਬਈ ਉਹ ਵੀਡੀਓ, ਚਲ ਇਹ ਸਫਾਈਆਂ ਤੇ ਦਫਾ ਕਰੋ, ਮੁੱਦੇ ਤੇ ਗੱਲ ਤੇ ਉਹਨੇ ਆ। ਤੇ ਜਿਹਦੇ ਨਾਲ ਮੇਰਾ ਵਿਵਾਦ ਆ ਉਹ ਆਹ ਮੁੰਡਾ ਆ
ਇੱਥੇ ਉੱਥੇ ਉੱਥੇ ਰੱਖੋ, ਉੱਥੇ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ ਜਿਹਨੇ
ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ ਹੈ,
ਜਿਹਨੇ ਗਲਾਸ ਮਾਰਿਆ ਸੀ।
ਗਿਲਾਸ ਇਹਨੇ ਮਾਰਿਆ ਸੀਗਾ ਜੀ?
ਇਹਨੇ ਮਾਰਿਆ ਸੀ
ਇੱਕ ਮਿੰਟ, ਉੱਥੇ ਰੱਖੋ ਸਟਿਲ ਆਪ।
ਫਿਰ ਰੱਖ ਦਿਓ, ਇੱਕ ਜਗ੍ਹਾ ਤੇ ਰੱਖ ਦਿਓ।
ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਇਹ ਫੜਿਆ ਇਹ ਫੜਿਆ ਗਿਆ ਵੀ ਫੜਿਆ ਗਿਆ ਜੀ।
ਫੜੇ ਗਏ ਕਿ ਨਹੀਂ ਫੜੇ ਗਏ ਇਹ ਮੈਨੂੰ ਨਹੀਂ ਪਤਾ ਨਾ, ਤੇ ਮੈਨੂੰ ਉਹ ਪੁਲਿਸ ਆਣ ਕੇ ਪਹਿਚਾਨ ਕਰਾਣ ਇਸ ਚੀਜ਼ ਦੀ। ਉਹ
ਜੇ ਜੇ ਲੜਕਾ ਮਾਫੀ ਮੰਗਦਾ, ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ?
ਬਿਲਕੁਲ, ਜੇ ਲੜਕਾ ਆ ਕੇ ਮੀਡੀਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਛ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ, ਇਹ ਕੋਈ ਰਿਸ਼ਵਤ ਵਾਲਾ ਜਾਂ ਕੁਛ ਵੀ ਮਾਮਲਾ। ਲੇਕਿਨ ਜੇ ਇਹ ਸਿੱਧੇ ਇਹਦੇ ਧੌਣ 'ਚ ਕੀਲਾ ਚੰਗੀ ਤਰੀਕੇ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹ ਇਹੀ ਕਹੂੰਗੀ।
ਧੰਨਵਾਦ ਜੀ, ਬਹੁਤ ਧੰਨਵਾਦ।